ਜੀ ਵਾਹਿਗੁਰੂ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਔਲੇ ਦਾ ਅਚਾਰ। ਕੜਾਹੀ ਆਪਾਂ ਰੱਖੀ ਆ ਗੈਸ ਦੇ ਉੱਪਰ ਗਰਮ ਹੋਣ ਵਾਸਤੇ। ਇੱਧਰ ਆਪਾਂ ਨੇ ਰੱਖੀ ਜੀ ਚਾਹ, ਪਹਿਲਾਂ ਚਾਹ ਬਣਾ ਲੈਂਦੇ ਹਾਂ। ਪਾਣੀ ਧਰਤਾ ਸੀ ਜੀ, ਪਾਣੀ ਬੋਇਲ ਹੋਣ ਲੱਗ ਗਿਆ। ਆਪਾਂ ਐਡ ਕਰਤੀ ਚਾਹ ਪੱਤੀ, ਥੋੜ੍ਹੀ ਜਿਹੀ ਸੌਂਫ ਪਾਵਾਂਗੇ ਜੀ। ਦਿਨ 'ਚ ਚਾਹ ਬਣਾਉਂਦੇ ਹੁੰਦੇ ਆਪਾਂ, ਸੌਂਫ ਪਾ ਲੈਂਦੇ ਹਾਂ। ਜਿਹੜੀ ਸਵੇਰੇ ਮਾਰਨਿੰਗ ਟਾਈਮ ਬਣਾਉਂਦੇ ਹਾਂ ਆਪਾਂ, ਉਹਦੇ 'ਚ ਆਪਾਂ ਮਸਾਲਾ ਬਣਾ ਕੇ ਰੱਖਿਆ। ਸਾਰਾ ਸਮਾਨ, ਲੌਂਗ, ਇਲਾਇਚੀਆਂ, ਸੌਂਫ, ਅਜਵਾਇਣ, ਸਾਰਾ ਕੁਛ ਪਾ ਕੇ ਉਹ ਮਸਾਲਾ ਬਣਾਇਆ ਹੈ ਤੇ ਦਿਨ 'ਚ ਆਪਾਂ ਇਕੱਲੀ ਸੌਂਫ ਪਾ ਲੈਂਦੇ ਹਾਂ ਜੀ। ਜੀ ਆਪਾਂ ਐਡ ਕਰ ਦਿੰਦੇ ਹਾਂ ਚੀਨੀ। ਆਪਾਂ ਕਦੇ ਕਦੇ ਸ਼ੱਕਰ ਦੀ ਵੀ ਬਣਾ ਲੈਂਦੇ ਹਾਂ। ਇਹ ਆਪਾਂ ਦੋ ਜਾਣਿਆਂ ਵਾਸਤੇ। ਲਓ ਜੀ, ਆਪਾਂ ਚੀਨੀ ਵੀ ਐਡ ਕਰਤੀ। ਇੱਧਰ ਆਪਣੀ ਕੜਾਹੀ ਵੀ ਸੁੱਕ ਗਈ ਜੀ, ਆਪਾਂ ਇਹ 'ਚ ਪਾਉਣੇ ਆ ਸਰ੍ਹੋਂ ਦਾ ਤੇਲ। ਇੱਧਰ ਆਪਣੀ ਚਾਹ ਬੋਇਲ ਹੋ ਰਹੀ ਆ ਤੇ ਆਪਾਂ ਡੇਢ ਕੁ ਕੜਛੀ ਪਾ ਲਿਆ ਸਰ੍ਹੋਂ ਦਾ ਤੇਲ ਤੇ ਆਹੀ ਕੜਛੀ ਪਾਈ ਆ ਜੀ ਆਪਾਂ। ਤੇ ਆਪਣਾ ਤੇਲ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਲਓ ਜੀ, ਚਾਹ 'ਚ ਆਪਾਂ ਦੁੱਧ ਐਡ ਕਰਤਾ, ਇਹਨੂੰ ਉਬਾਲੀ ਦੇ ਲਾਂਗੇ। ਇੱਧਰ ਜੀ ਆਪਣਾ ਤੇਲ ਵੀ ਹੋ ਰਿਹਾ ਗਰਮ। ਅੱਜ ਜੀ ਧੁੱਪ ਨਹੀਂ ਨਿਕਲੀ ਹੈਗੀ, ਦੁਪਹਿਰ ਦੇ 2 ਵੱਜ ਚੁੱਕੇ ਨੇ ਜੀ। ਅੱਜ ਧੁੱਪ ਨਹੀਂ ਨਿਕਲੀ ਹੈਗੀ, ਠੰਡੀ ਠੰਡੀ ਹਵਾ ਚੱਲਦੀ ਹੈ। ਪਹਿਲਾਂ ਬੈਠੇ ਸੀਗੇ ਜੀ ਵਿਹੜੇ 'ਚ ਥੋੜ੍ਹਾ ਜਿਹਾ ਟਾਈਮ, ਫਿਰ ਹਵਾ ਥੋੜ੍ਹੀ ਜਿਹੀ ਤੇਜ਼ ਹੋ ਗਈ ਤੇ ਹੁਣ 2 ਵੱਜ ਚੁੱਕੇ ਨੇ। ਤੇ ਵੀ ਚਲੋ ਚਾਹ ਬਣਾ ਲੈਂਦੇ ਹਾਂ ਤੇ ਨਾਲੇ ਆਪਾਂ ਬਣਾ ਲੈਂਦੇ ਹਾਂ ਜੀ ਅਚਾਰ। ਤੇਲ ਆਪਣਾ ਗਰਮ ਹੋ ਚੁੱਕਿਆ, ਹਲੇ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਜੀ। ਚਾਹ ਪੀ ਲੈਂਦੇ ਹਾਂ ਪਹਿਲਾਂ, ਚਾਹ ਪੀ ਕੇ ਬਣਾਉਂਦੇ ਹਾਂ ਅਚਾਰ। ਮੈਨੂੰ ਜੀ ਬਾਹਲੀ ਲਾਲ ਜਿਹੀ ਨਹੀਂ ਚਾਹ ਵਧੀਆ ਲੱਗਦੀ ਹੈਗੀ, ਮੈਂ ਥੋੜ੍ਹੀ ਜਿਹੀ ਚਿੱਟੀ ਜਿਹੀ ਚਾਹ ਬਣਾ ਕੇ ਪੀਂਦੀ ਹੁੰਦੀ। ਲਓ ਜੀ, ਚਾਹ ਪੀ ਕੇ ਫਿਰ ਆਪਾਂ ਬਣਾਉਂਦੇ ਹਾਂ ਅਚਾਰ। ਲਓ ਜੀ, ਚਾਹ ਆਪਣੀ ਬਣ ਗਈ। ਲਓ ਜੀ, ਚਾਹ ਆਪਾਂ ਪੀ ਲਈ। ਇੱਧਰ ਆਪਣੇ ਔਲੇ ਰੱਖੇ ਹੋਏ ਨੇ, 4 ਦਿਨ ਸੁਕਾਏ ਨੇ ਜੀ ਧੁੱਪ 'ਚ। ਧੁੱਪ ਹੀ ਬਸ 2 ਕੁ ਘੰਟੇ ਨਿਕਲਦੀ ਹੁੰਦੀ ਸੀ। ਮੈਂ ਲਿਆਇਓ ਚੱਕ ਕੇ ਸਿਰਕੇ ਦੀ ਬੋਤਲ। ਕਿਆ ਪਾ ਲਈਏ ਅਚਾਰ। ਜੇ ਧੁੱਪ ਦਾ ਹੁੰਦਾ ਮੌਸਮ, ਇੱਕ ਦਿਨ 'ਚ ਹੀ ਸੁੱਕ ਜਾਣੀ ਸੀ, 4 ਦਿਨ ਲੱਗ ਗਏ।
ਇੰਨਾ ਕੁ ਹੈ ਜੀ।
ਬਹੁਤ ਆ ਇੰਨਾ ਕੁ।
ਜਾਂ ਦੂਈ ਬੋਤਲ ਨਹੀਂ, ਉਹਦੇ ਚੋਂ ਲਸਣ ਵਾਲੇ ਚੋਂ ਪਾ।
ਨਹੀਂ ਨਹੀਂ, ਬਹੁਤ ਆ। ਜੇ ਮੈਨੂੰ ਲੱਗਿਆ ਤਾਂ ਮੈਂ ਪਾ ਲੂੰ, ਸਰ ਜਾਣਾ। ਲਓ ਜੀ। ਟੂਟੀ ਤੋਂ ਗਰਮ ਲੈ ਕੇ ਉਹ ਧਰ ਦੋ, ਛੇਤੀ ਰਿੱਝ ਜੂ।
ਡੇਢ ਕੜਛੀ ਪਾਈ ਆ ਤੇਲ ਦੀ, ਬਹੁਤ ਹੋਊ ਮੰਮੀ?
ਉਦੋਂ ਦੀ ਯਾਦ ਹੈ।
ਫਿਰ ਬਾਹਲਾ ਤੇਲ ਜਿਹਾ ਹੋ ਜਾਂਦਾ।
ਆਪਦੇ ਪਸੰਦ ਦਾ ਪਾ ਲਾ ਭਾਈ।
ਉਹ ਡੱਬੀ ਦੇ ਵਿੱਚ ਪਿਆ ਵੀ ਆ ਤੇਲ ਜਿਹੜਾ ਪਹਿਲਾਂ ਔਲੇ ਦਾ ਅਚਾਰ ਆ, ਉਹ ਵੀ ਵਿੱਚੇ ਪਾ ਦਾਂਗੇ। ਕੜਾਹੀ 'ਚ ਦੇਖੋ ਕੋਲੇ ਹੋ ਕੇ।
ਆਪਦੀ ਪਸੰਦ ਦਾ। ਜਮੈਣ।
ਜਵੈਣ ਹੈਗੀ ਮੇਰੇ ਕੋਲ ਰੱਖੀ ਹੋਈ ਹੈ। ਮੈਂ ਵੀ ਕਿਹਾ, ਮੈਂ ਕਿਹਾ ਘੱਟ ਲੱਗਦਾ, ਇੱਕ ਕੜਛੀ ਡੇਢ ਪਾਈ ਸੀ ਪਹਿਲਾਂ, ਇੱਕ ਕੜਛੀ ਹੋਰ ਪਾ ਲੈਂਦੇ ਹਾਂ।
ਬਹੁਤ ਆ।
ਬਹੁਤਾ ਬਹੁਤਾ ਮੈਨੂੰ ਤਾਂ ਪਹਿਲਾਂ ਘੱਟ ਲੱਗਿਆ।
ਗਰਮ ਜਿਹਾ ਹੋ ਜਾਣਾ।
ਹੋ ਜੂ ਗੱਬੇ ਜੇ ਗਰਮ।
ਚੀਨੀ ਰੱਖ।
ਹੈਗੀ, ਸਾਰਾ ਸਮਾਨ ਹੈ। ਉਧਰ ਹੀ ਲੈ ਜਾਓ ਬੋਤਲ, ਉਰੇ ਕੀ ਕਰਨੀ ਹੈ ਰੱਖ ਕੇ। ਤੇਲ ਆਪਣਾ ਗੱਭੇ ਹੋ ਜੂ ਗਰਮ ਜਿਹਾ। ਮੈਂ ਪਹਿਲਾਂ ਡੇਢ ਕੜਛੀ ਉਹ ਪਾਈ ਸੀਗੀ ਜੀ, ਮੈਨੂੰ ਘੱਟ ਲੱਗਿਆ। ਇਹ ਆਪਾਂ ਦੇਖ ਕੇ ਹਿਸਾਬ ਨਾਲ ਪਾ ਲਿਆ ਕਰੋ। ਜਦੋਂ ਆਪਾਂ ਇਸ ਤਰ੍ਹਾਂ ਔਲਿਆਂ ਨੂੰ ਧੁੱਪ 'ਚ ਸੁਕਾ ਕੇ ਪਾਉਂਦੇ ਹਾਂ, ਫਿਰ ਅਚਾਰ ਆਪਣਾ ਲੰਮੇ ਟਾਈਮ ਤੱਕ ਖਰਾਬ ਨਹੀਂ ਹੁੰਦਾ। ਸਾਰੇ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਸਾਰੇ ਬਹੁਤ ਸਪੋਰਟ ਕਰਦੇ ਨੇ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਲਓ ਜੀ, ਆਪਾਂ ਦੂਜਾ ਚਮਚ ਲੈ ਲਿਆ, ਕੜਛੀ ਨਾਲ ਹਿਲਾਉਣ ਦੇ ਵਿੱਚ ਥੋੜ੍ਹਾ ਜਿਹਾ ਹੋਰ ਲੱਗਦਾ।
ਮੇਰਾ ਫੋਨ ਇੱਥੇ ਹੈ।
ਲਓ ਜੀ, ਆਪਾਂ ਇਹਦੇ ਵਿੱਚ ਜਿਹੜਾ ਜਿਹੜਾ ਸਮਾਨ ਪਾਉਣੇ ਆ, ਥੋੜ੍ਹੀ ਜਿਹੀ ਪਾਉਣੀ ਆ ਮਿਰਚ ਜੀ, ਘਰ ਦੀ ਹੋਈ ਆ, ਕੌੜੀ ਬਹੁਤ ਆ। 4 ਚਮਚੇ ਆਪਾਂ ਪਾ ਲਏ ਨਮਕ ਦੇ ਭਰ ਕੇ ਵੱਡੇ। ਇੱਕ ਹੋਰ ਪਾ ਲੈਂਦੇ ਹਾਂ ਜੀ, ਨੂਣ ਤਾਂ ਵਧੀਆ ਰਹਿੰਦਾ ਵਿੱਚ। ਬਸ ਆਪਾਂ ਬਾਹਲੇ ਮਸਾਲੇ ਨਹੀਂ ਪਾਉਂਦੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਐਡ ਕਰਾਂਗੇ, ਅੱਧਾ ਕੁ ਚਮਚਾ ਹੀ ਪਾਇਆ। ਇਹ ਆਪਣੇ ਜੀ 1 ਕਿਲੋ ਔਲੇ ਸੀਗੇ, ਕੁਛ ਫਿੜਕਾਂ ਨਿਕਲ ਗਈਆਂ। ਵੱਡੇ ਵੱਡੇ ਔਲੇ ਸੀਗੇ ਜੀ, ਜਿਹੜੇ ਅੱਗੇ ਆਪਾਂ ਵੱਡੇ ਵੱਡੇ ਕੱਦੂਕਸ ਕਰਦੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ, ਥੋੜ੍ਹੀ ਜਿਹੀ ਜਮੈਣ ਪਾ ਦਾਂਗੇ, ਥੋੜ੍ਹੀ ਜਿਹੀ ਜਮੈਣ ਪਾ ਦਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚੀਨੀ।
ਚੀਨੀ ਵੀ ਜੀ ਆਪਾਂ ਬਾਹਲੀ ਨਹੀਂ ਪਾਈ ਹੈਗੀ, ਅੱਧੀ ਕੁ ਕੌਲੀ ਓ ਪਾਈ ਆ। ਦੇਖਦੇ ਹਾਂ ਆਪਾਂ ਹਿਲਾ ਕੇ, ਜੇ ਘੱਟ ਲੱਗੂਗੀ ਤਾਂ ਹੋਰ ਪਾ ਲਾਂਗੇ ਥੋੜ੍ਹੀ ਜਿਹੀ। ਅਚਾਰ ਜਿਹੜਾ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ ਜੀ, ਇਹ ਛੇਤੀ ਛੇਤੀ ਖਰਾਬ ਨਹੀਂ ਹੁੰਦਾ, ਉੱਲੀ ਨਹੀਂ ਲੱਗਦੀ, ਕੁਛ ਨਹੀਂ ਹੁੰਦਾ। ਅਸੀਂ ਇਸੇ ਤਰ੍ਹਾਂ ਹੀ ਬਣਾਉਂਦੇ। ਮੈਂ ਤਾਂ ਜੀ ਪਹਿਲਾਂ ਦੂਸਰੇ ਲੋਟੇ ਬਣਾਉਂਦੀ ਹੁੰਦੀ ਸੀ ਵੀ ਜਿਵੇਂ ਆਪਾਂ ਔਲੇ ਧੋ ਕੇ ਸੁਕਾ ਕੇ ਧੁੱਪ ਦੇ ਵਿੱਚ ਤੇਲ ਦੇ ਵਿੱਚ ਤਲ ਲੈਂਦੇ ਸੀ, ਤੇ ਸਾਡੇ ਮੰਮੀ ਬਣਾਉਂਦੇ ਹੁੰਦੇ ਸੀ ਐਂ। ਫਿਰ ਮੈਂ ਜਦੋਂ ਚੈਨਲ ਬਣਾਇਆ, ਇਹਨਾਂ ਨੇ ਦੱਸਿਆ, ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਬਣਾਓ। ਉਦੋਂ ਮੈਂ ਉਰੇ ਬਣਾਇਆ ਸੀ ਪਿਛਲੇ ਸਾਲ, ਉਹਦੀ ਵੀਡੀਓ ਵੀ ਪਾਈ ਸੀ। ਇਹ ਅਚਾਰ ਬਣਾ ਕੇ ਆਪਾਂ ਫਿਰ ਢੱਕਣਾ ਨਹੀਂ ਹੈਗਾ ਜੀ, ਨੰਗਾ ਰੱਖ ਕੇ ਇਹਨੂੰ ਠੰਡਾ ਕਰਕੇ ਡੱਬੇ 'ਚ ਪਾਵਾਂਗੇ। ਕੜਾਹੀ ਵੀ ਆਪਾਂ ਬਿਲਕੁਲ ਸੁੱਕੀ ਲਈ ਸੀ, ਚਮਚ ਵੀ। ਜਿਹੜੇ ਡੱਬੇ ਦੇ ਵਿੱਚ ਹੁਣ ਆਪਾਂ ਅਚਾਰ ਜਦੋਂ ਠੰਡਾ ਹੋ ਜੂ ਪਾਉਣਾ, ਉਹ ਵੀ ਸੁੱਕਾ ਹੋਵੇ। ਖਾਣ ਵੇਲੇ ਵੀ ਜਦੋਂ ਆਪਾਂ ਨੇ ਕੱਢਣਾ ਜੀ, ਫਿਰ ਆਪਾਂ ਨੇ ਨਹੀਂ ਲਾਉਣਾ, ਨਹੀਂ ਹੱਥ ਵੀ ਨਹੀਂ ਲਾਉਣਾ ਗਿੱਲਾ, ਚਮਚ ਵਗੈਰਾ ਕੁਛ ਨਾ ਹੋਵੇ ਜੀ। ਬਸ ਪਾਣੀ ਲੱਗ ਗਿਆ ਮਾੜਾ ਜਿਹਾ ਜਾਂ ਆਟੇ ਵਾਲਾ ਹੱਥ ਹੀ ਲੱਗ ਜਾਵੇ, ਪਾਣੀ ਵਾਲਾ ਲੱਗ ਜਾਵੇ। ਥੋੜ੍ਹਾ ਜਿਹਾ ਆਪਾਂ ਸਿਰਕਾ ਪਾਉਂਦੇ ਹਾਂ।
ਉਦੋਂ ਦਾ ਖਿਆਲ ਹੀ ਨਹੀਂ, ਮੈਂ ਤਾਂ ਭੁੱਲੇ ਗਈ ਬਈ ਤੇ ਜਿਹੜੇ ਗਏ।
ਲਓ ਜੀ, ਆਪਾਂ ਨੇ ਪਾ ਲਿਆ ਨੂਣ, ਮਿਰਚ, ਹਲਦੀ, ਜਮੈਣ, ਚੀਨੀ ਪਾ ਲਈ, ਸਿਰਕਾ ਪਾ ਲਿਆ। 2.5 ਕੜਛੀਆਂ ਆਪਣੀਆਂ ਪੈ ਗਈਆਂ ਤੇਲ ਦੀਆਂ, ਕੜਛੀ ਆਪਣੀ ਛੋਟੀ ਓ ਸੀਗੀ ਨਾ। ਚਾਸ਼ਣੀ ਜਿਹੀ ਬਣ ਜਾਂਦੀ ਹੁੰਦੀ ਚੀਨੀ ਪਾਈ ਤੇ ਇਸ ਤਰ੍ਹਾਂ। ਮੈਂ ਪਿਛਲੀ ਵਾਰੀ ਜਿਹੜਾ ਅਚਾਰ ਪਾਇਆ ਸੀ, ਉਦੋਂ ਜੀ ਧੁੱਪ ਵਧੀਆ ਨਿਕਲਦੀ ਸੀ, ਔਲੇ ਵਧੀਆ ਸੁੱਕ ਗਏ ਸੀ, ਫਿਰ ਉਹਨਾਂ ਦੀ ਚਾਸ਼ਣੀ ਘੱਟ ਬਣੀ ਸੀ ਥੋੜ੍ਹੀ ਜਿਹੀ, ਪਰ ਅਚਾਰ ਖਾਣ ਦੇ ਵਿੱਚ ਬਹੁਤ ਟੇਸਟੀ ਹੈ, ਬਹੁਤ ਵਧੀਆ ਬਣਿਆ ਹੋਇਆ। ਨਾਲੇ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਖੱਟਾਪਣ ਜਿਹਾ ਘੱਟ ਜਾਂਦਾ। ਜਿਵੇਂ ਕਈ ਵਾਰ ਆਪਾਂ ਹੈ ਨਾ, ਕਈ ਕਹਿ ਦਿੰਦੇ ਨੇ ਵੀ ਅਸੀਂ ਖੱਟਾ ਨਹੀਂ ਖਾਂਦੇ, ਫਿਰ ਇਸ ਤਰ੍ਹਾਂ ਬਣਾਇਆ ਹੋਇਆ ਅਚਾਰ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਖਟਿਆਸ ਵੀ ਘੱਟ ਜਾਂਦੀ।
ਵੈਸੇ ਔਲੇ ਦਾ ਰਸ ਆ ਜਿਹੜਾ ਜ਼ਰੂਰ ਪੀਣਾ ਚਾਹੀਦਾ ਆਪਾਂ ਨੂੰ। ਇੱਕ ਔਲੇ ਨੂੰ ਕੱਦੂਕਸ਼ ਕਰਕੇ ਉਹਦਾ ਰਸਾ ਆਪਾਂ ਪੀ ਸਕਦੇ ਹਾਂ ਕਦੇ ਕਦੇ। ਜੇ ਡੇਲੀ ਪੀ ਸਕਦੇ ਹਾਂ ਤਾਂ ਬਾਹਲਾ ਵਧੀਆ, ਜੇ ਰੋਜ਼ ਨਹੀਂ ਪੀ ਸਕਦੇ ਤਾਂ ਕਦੇ ਕਦੇ ਪੀ ਸਕਦੇ ਹਾਂ ਆਪਾਂ। ਲਓ ਜੀ, ਗੈਸ ਆਪਾਂ ਨੇ ਕਰਤਾ ਬੰਦ, ਅਚਾਰ ਆਪਣਾ ਬਣ ਕੇ ਤਿਆਰ ਆ। ਆਪਾਂ ਇਸੇ ਤਰ੍ਹਾਂ ਕੜਾਹੀ ਦੇ ਵਿੱਚ ਪਿਆ ਰਹੂਗਾ ਜੀ। ਆਪਾਂ ਇਹਨੂੰ ਢੱਕਣਾ ਨਹੀਂ ਹੈਗਾ ਜੀ। ਕਈ ਵਾਰ ਆਪਾਂ ਉੱਪਰ ਢੱਕਣ ਦੇ ਦਿੰਦੇ ਹਾਂ, ਉਹਦੇ ਵਿੱਚ ਪਸੀਨਾ ਜਿਹਾ, ਪਾਣੀ ਜਿਹਾ ਹੋ ਜਾਂਦਾ, ਉਹ ਅਚਾਰ ਦੇ ਵਿੱਚ ਡਿੱਗ ਪੈਂਦਾ। ਗੈਸ ਬੰਦ ਕਰਤਾ, ਆਪਾਂ ਗੈਸ ਤੋਂ ਨੀਚੇ ਉਤਾਰ ਕੇ ਰੱਖ ਦਾਂਗੇ। ਲਓ ਜੀ, ਅਚਾਰ ਆਪਾਂ ਗੈਸ ਤੋਂ ਹੁਣ ਨੀਚੇ ਉਤਾਰ ਲਿਆ, ਠੰਡਾ ਕਰਕੇ ਪਾਵਾਂਗੇ ਜੀ ਇੱਕ ਡੱਬੇ ਦੇ ਵਿੱਚ। ਤੁਸੀਂ ਵੀ ਜ਼ਰੂਰ ਇਸੇ ਤਰ੍ਹਾਂ ਅਚਾਰ ਬਣਾ ਕੇ ਜ਼ਰੂਰ ਦੇਖਿਓ ਜੀ, ਫਿਰ ਤੁਸੀਂ ਆਪ ਹੀ ਕਹੋਗੇ ਵੀ ਹਾਂ, ਸਾਡਾ ਅਚਾਰ ਆ ਜਿਹੜਾ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਇਆ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।